ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਜਰੂਰ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜੇ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕੇ। ਤੇ ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਜ਼ਰੂਰੀ ਆਪਣੀ ਨਰਖ ਪਰਖ ਤਸੱਲੀ ਕਰਨੀ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਬਾਈ ਸਰਵਣ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ। ਵਧੇਰੇ ਜਾਣਕਾਰੀ ਕਰਦੇ ਹਾਂ ਸਾਂਝੀ, ਬਣੇ ਰਹੋ ਐਂਡ ਤੱਕ। ਇਸ ਫਾਰਮ ਤੋਂ ਦੋ ਵਹਿੜਾਂ ਵਿਖਾਵਾਂਗੇ, ਪ੍ਰੋਪਰ ਜਾਣਕਾਰੀ ਸਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ, ਜੁੜੇ ਰਹੋ ਜੀ। ਬਾਈ ਸਰਵਣ ਸਿੰਘ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਚੜ੍ਹਦੀ ਕਲਾ ਭਰਾ?
ਬਹੁਤ ਵਧੀਆ, ਬਹੁਤ ਵਧੀਆ ਜੀ, ਆਨੰਦ ਆ ਜੀ।
ਚਲੋ ਸ਼ੁਕਰ ਹੈ ਜੀ। ਤੇ ਐਡਰੈਸ ਕਰੀਏ ਨੋਟ?
ਐਡਰੈਸ ਪਿੰਡ ਆਪਣਾ ਸੋਹਲ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਤਰਨਤਾਰਨ ਸਾਹਿਬ।
ਹਾਂ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਛਿਹੱਤਰ ਦੋ ਅਠਾਹਠ ਛਿਆਸੀ ਦੋ ਪੈਂਤੀ।
ਠੀਕ ਹੈ ਜੀ, ਦੋ ਵਹਿੜਾਂ।
ਹਾਂਜੀ ਹਾਂਜੀ। ਦੋ ਵੈੜਾਂ ਜੀ।
ਠੀਕ ਹੈ ਜੀ, ਕ੍ਰੋਸ ਆ ਗਈ ਇੱਕ।
ਹਾਂਜੀ, ਆਹ ਕ੍ਰੋਸ ਆ, ਸਾਹੀਵਾਲ ਆ, ਜਰਸੀ ਦੂਜਾ ਸੂਆ ਏ।
ਹੂੰ ਉਹ ਪਹਿਲਾਂ ਨੇ।
ਉਹ ਪਹਿਲੇ ਆ ਜੀ, ਚਾਰ ਦੰਦ ਆ, ਆਹ ਜਵਾਨ ਹੋਈ ਆ।
ਠੀਕ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ।
ਤੇ ਇਹ ਲੱਗਦਾ ਜਿਵੇਂ ਬਿਲਕੁਲ
ਬਸ ਤਿਆਰੀ, ਹੋਰ ਘੰਟੇ ਤੱਕ ਸ਼ਾਇਦ ਸੂਈ ਪਵੇ, ਸ਼ਾਮਾਂ ਤੱਕ ਸੂਹ ਪੈਣੀ ਆ।
ਸੂਪ ਹੋ ਗਈ ਹਨਾ, ਬਿਲਕੁਲ ਤਿਆਰੀ ਤੇ ਆ ਸੱਜਣੋ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਕਾਲੀ ਵੈੜ ਤੁਸੀਂ ਵੇਖ ਰਹੇ ਜੇ, ਤੇ ਇਹ ਜਾਣਕਾਰੀ ਜਿਹੜੀ ਚਲੋ ਵੀਡੀਓ ਤੇ ਅਪਲੋਡ ਆਪਾਂ ਪਹਿਲੋਂ ਜਿਹੜੀ ਕਰ ਦੇਣੀ ਆ, ਤੇ ਇਹ ਫੋਨ ਲਾ ਕੇ ਬਾਅਦ ਚ ਵੀ ਪੁੱਛ ਸਕਦੇ ਆ, ਜਾਂ ਵੱਛੀ ਤੇ ਜਾਂ ਵੱਛੇ ਨੂੰ ਇਹਨੇ ਜਨਮ ਦਿੱਤਾ, ਕਿਸੇ ਨਾ ਕਿਸੇ ਕੋਈ ਨਾ ਕੋਈ ਜੀ ਤੇ ਆਊਗਾ ਜ਼ਰੂਰ। ਤੇ ਬਾਕੀ ਪ੍ਰੋਪਰ ਖੋਲ ਖਾਲ ਕੇ ਵਿਖਾਉਣੇ। ਕਿੰਨਾ ਕੁ ਬਾਈ ਜੀ ਭਾਂਡੇ 'ਚ ਨੇ ਦੁੱਧ ਪਾਇਆ ਉਹ ਪਹਿਲੇ ਸੂਏ?
ਪਹਿਲੇ ਸੂਏ ਵੀਹ ਲੀਟਰ ਦੀ ਗਰੰਟੀ ਆਈ ਆ ਆਪਣੇ ਕੋਲ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ।
ਤੈਰ ਕੀ ਦੂਜਾ ਸੂਆ।
ਐਤਕੀ ਉਮੀਦ ਆ ਵੀ ਵੱਧ ਕੱਢੂਗੀ।
ਠੀਕ ਆ, ਗਰਮੀ ਆ, ਗਰਮੀ 'ਚ ਵੀਹ ਵੀ ਦੇ ਦੇ ਤੇ ਬਹੁਤ ਏ।
ਹਾਂਜੀ ਹਾਂਜੀ। ਨਹੀਂ, ਪਰ ਵੀ ਇਹਨਾਂ ਦਿਨਾਂ ਸੂਈ ਜੀ।
ਅੱਛਾ ਜੀ, ਓਕੇ।
ਹਾਂਜੀ ਹਾਂਜੀ ਹਾਂਜੀ। ਆ ਹਾਂਜੀ, ਜ਼ਰੂਰ ਜੀ, ਜ਼ਰੂਰ ਜੀ।
ਤੋਰਾ ਫਿਰ ਕਰਵਾਈਏ ਚੈੱਕ। ਸੱਜਣੋ ਬਹੁਤ ਸੋਹਣੀ ਆ, ਭਾਂਡਾ ਭੂੰਡਾ ਚੰਗਾ ਜਿਹੜਾ ਲੇਵਾ ਲਾਈ ਬੈਠੀ ਆ, ਪੰਡਾਂ ਹੀ ਲੇਵੇ ਦੀਆਂ ਪਾਈ ਬੈਠੀ। ਤੇ ਜੇ ਥਣ ਦਾ ਹਿਸਾਬ ਲਾਈਏ ਤੇ ਰੁਕ ਰੁਕ ਦਾ ਮੋਟਾ ਜੀ, ਕਿਆ ਬਾਤ ਏ। ਖੂਬਸੂਰਤ ਹਵਾਨਾ ਪੂਰਾ ਬਿਊਟੀ ਤਿਆਰ ਕੀਤੀ ਹੋਈ ਹੈ ਇਹਨੇ ਹਵਾਨੇ ਵੱਲੋਂ, ਬੈਕਗ੍ਰਾਉਂਡ ਵੀ ਤੇ ਅਗਲੀ ਗਰਾਊਂਡ ਵੀ, ਦੋਨੋਂ ਹੀ ਤੁਸੀਂ ਵੇਖ ਸਕਦੇ ਜੀ। ਸੋਹਣਾ ਹਵਾਨਾ, ਜਿੰਨਾ ਵੀ ਢਾਂਚਾ ਸੋਹਣਾ ਹੈ। ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ। ਵਹਿੜ ਆ ਕਿਤੇ ਗਾਵਾਂ ਵਾਲੀ, ਇਹ ਨਹੀਂ ਵੀ ਗਾਂ ਇੱਕ ਦੋ ਸੂਏ ਪੀ ਵੀ ਸਕਦਾ ਕੋਈ, ਜਿਹਨੇ ਵੇਚ ਵੱਟ ਕਰਨੀ ਉਹ ਕਰ ਵੀ ਸਕਦਾ ਹੈ।
ਬਾਕੀ ਸੁੰਦਿਆਂ ਸੁੰਦਿਆਂ ਜਿਹੜਾ ਪਸ਼ੂ ਆ, ਗਾਂ ਏ ਵੈਸੇ ਹੀ ਬਣ ਜਾਂਦੀ ਕਰਮਾਂ ਵਾਲੀ। ਤੇ ਬਾਈ ਜੀ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਆਪਾਂ ਦੇ ਲੈ ਕਰ ਦਈਏ?
ਰੇਟ ਵੈਸੇ ਜੀ ਮੁੱਲ ਦਾ ਪੈਂਹਠ ਹਜ਼ਾਰ ਰੱਖਿਆ ਵੱਛੀ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਆਪਾਂ ਮਾਨਤਾਨ ਫੁੱਲ ਕਰਾਂਗੇ ਜੀ।
ਕਿੰਨੇ ਕਿੰਨੇ ਦਾ ਕਰ ਦਈਏ?
ਦੋ ਹਜ਼ਾਰ ਛੱਡ ਦਾਂਗੇ ਜੀ।
ਬਾਹਠ ਦੀ ਹਾਂ ਤੇ ਨਾ ਕਰ ਦਈਏ?
ਹਾਂ ਨਹੀਂ, ਤੁਹਾਡੇ ਜੇ ਕਹਿ ਤਾ ਤੇ ਬਾਹਠ ਹਜ਼ਾਰ ਦੀ ਹਾਂ ਨਹੀਂ।
ਓਕੇ ਜੀ,
ਮੌਕੇ ਮੌਕੇ ਤੇ ਛੋਟ ਛੱਪਾ ਜ਼ਰੂਰ ਕਰਾਂਗੇ ਖੁੱਲਾ।
ਠੀਕ ਆ।
ਹਾਂਜੀ ਹਾਂਜੀ
ਸੱਜਣੋ, ਬਾਹਠ ਹਜ਼ਾਰ ਰੁਪਈਏ ਦੇ ਵਿੱਚ ਜਿਹੜੀ ਇਹ ਫਿਕਸ ਦਿੱਤੀ ਜਾਊਗੀ, ਬਾਕੀ ਕੋਈ ਥੋੜਾ ਬਹੁਤਾ ਘਰ ਆਇਆਂ ਦਾ ਮਾਣ ਪਿਆਰ ਹੋ ਸਕਦਾ। ਵੈੜ ਚੰਗੀ ਆ, ਗਰਮੀ ਵਾਲੀ ਆ, ਗਰਮੀ ਦਾ ਤੋਹਫਾ, ਇਹ ਤਿਆਰੀ ਤੇ ਆ, ਬਸ ਹੋਰ ਘੰਟੇ ਤੱਕ ਸੂਪ ਹੋਊਗੀ, ਸਾਰੇ ਡਾ ਡੁੱਕਰ ਲੈ ਜਾਣਗੇ। ਤੇ ਜਿਹੜੀ ਆਪਾਂ ਵੀਡੀਓ ਅਪਲੋਡ ਕਰ ਦਿੰਨੀ ਆ ਫੋਨ ਤੇ, ਤੁਸੀਂ ਜਾਣਕਾਰੀ ਬਾਈ ਤੋਂ ਲੈ ਸਕਦੇ ਜੀ। ਤੇ ਦੂਜੇ ਨੰਬਰ ਤੇ ਆ ਗਈ ਪਹਿਲਾ ਸੂਆ ਪਲੂਣ ਵਛੀ, ਇਹ ਵੀ ਕ੍ਰੋਸ ਅੰਗ ਐਚ ਐਫ ਦੇ ਵਿੱਚ ਜਿਹੜੀ ਪੈ ਰਹੀ ਆ, ਤੇ ਥਣ ਥਿੱਤਾ ਬਹੁਤ ਸੋਹਣਾ ਕਮਾਲ ਦਾ ਤਿਆਰ ਕਰ ਰਹੀ ਆ। ਬੈਕਗ੍ਰਾਉਂਡ ਸਮਾਂ ਬਾਈ ਜੀ ਕਿੰਨਾ, ਕੋਈ ਅੱਠ ਸੱਤ ਦਿਨ ਦਾ ਕੋਈ ਦਸ ਦਸ ਜਾ ਸਕਦੀ?
ਹਾਂਜੀ ਹਾਂਜੀ, ਬਸ ਸੱਤ ਅੱਠ ਦਿਨ ਉਹਨਾਂ ਜਿੱਦਾਂ ਤਰੀਕ ਦੇ ਹਿਸਾਬ ਨਾਲ ਦੱਸੇ ਆ, ਇਹ ਅੱਜ ਹੀ ਆਈ, ਘੰਟਾ ਕੁ ਹੋਇਆ।
ਠੀਕ ਆ।
ਹਾਂਜੀ ਹਾਂਜੀ, ਚਾਰ ਦੰਦ ਮੂੰਹ ਵੱਛੀ ਹੈ ਪਹਿਲਾਂ।
ਚਾਰ ਦੰਦ ਤੋਰਾ ਤਰਾ ਫਿਰ ਇਹਦਾ ਵੀ ਕਰਵਾਈਏ ਖੋਲ ਕੇ ਚੈੱਕ।
ਹਾਂਜੀ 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 ਹਾਂਜੀ
ਚਾਰ ਦੰਦ ਹੈ ਸੱਜਣੋ ਮੂੰਹ ਤੋਂ, ਤੇ ਚੰਗਾ ਜਿਹੜਾ ਬਹਾਨਾ ਤਿਆਰ ਕਰ ਰਹੀ ਆ ਆਰਡਰ। ਲਓ ਜੀ, ਤੋਰਾ ਤਾਰਾ ਵੀ ਵੱਛੀ ਦਾ ਚੰਗਾ। ਲਓ ਜੀ, ਲਾਇਓ ਜੀ, ਸੋਹਣੀ ਆ। ਤੇ ਇਹਦੀ ਵੀ ਕੀਮਤ ਫਿਰ ਜਾਇਜ਼ ਹੀ ਕਰ ਦਈਏ ਬਾਈ ਜੀ।
ਹਾਂਜੀ, ਵੇਖੋ ਠੰਡੀ ਠੰਡੀ ਵੇਖੋ, ਬਹੁਤ ਜ਼ਿਆਦਾ ਢਿੱਲ ਵੇਖੋ, ਇੱਧਰ ਦੇਖੋ ਜੀ, ਵੇਖ ਜਿੰਨੀ ਬਣੀ ਕਰਮ ਵਾਲੀ ਪਿੱਛੇ ਤੱਕ ਆਉ ਜਿੰਨੀ ਵੀ ਫੁੱਲ ਹੋ ਸਕਦਾ ਵੀਹ ਨੂੰ ਟੱਕਰ ਪਹਿਲੇ ਸੂਏ ਮਾਰ ਜੇ, ਜਿੰਨੀਆਂ ਲੜ ਦੋੜਿਆ ਜੀ।
ਹਾਂ, ਢਿੱਲ ਚੰਗੀ ਹਨਾ ਜੀ। ਵਾਹ ਵਾਹ ਵਾਹ, ਪੂਰੇ ਪੂਰੇ ਚੌਰਸ ਲੈਵਲ ਬਣਾਉਗੀ ਹਨਾ। ਹਾਂ, ਵਾਹ ਜੀ ਵਾਹ,
ਹਾਂਜੀ ਹਾਂਜੀ, ਬਾਕੀ ਪੰਦਰਾਂ ਸੋਲਾਂ ਦੇ ਹੱਸ ਕੇ ਦਊਗੀ।
ਹੱਸ ਕੇ ਦਊਗੀ। ਤੇ ਰੇਟ ਕਿੰਨਾ ਕਰ ਦਈਏ?
ਹਾਂਜੀ ਹਾਂਜੀ, ਰੇਟ ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਇਆ ਜੀ,
ਤੇ ਇਹਦਾ ਮਾਨ ਪਿਆਰ ਕਿੰਨਾ ਕਰ ਦਈਏ?
ਉਹ ਹਜ਼ਾਰ ਦੋ ਹਜ਼ਾਰ ਕਰ ਦਾਂਗੇ।
ਤਿੰਨ ਹੀ ਕਰ ਦਈਏ, ਬਵੰਜਾ ਦੀ ਕਰ ਦਈਏ ਆਂਦਨਾ।
ਚਲੋ ਕਰਤਾ ਜੀ, ਠੀਕ ਹੈ ਜੀ, ਕਰਤਾ।
ਸੱਜਣੋ, ਇਹ ਬਵੰਜਾ ਹਜ਼ਾਰ ਦੀ ਲਾਸਟ ਜਿਹੜੀ ਪਹਿਲਾਂ ਨਾ ਵੱਛੀ ਪਲੂਣ ਮਿਲ ਜੂਗੀ ਆ, ਤੇ ਜਿਹੜੀ ਦੂਜਾ ਸੂਆ ਜਿਹੜੀ ਤਿਆਰੀ ਤੇ ਬਿਲਕੁਲ ਇਹ ਬਾਹਠ ਹਜ਼ਾਰ ਦੀ। ਚੰਗੀ ਜਿਹੜੀ ਵੀ ਲੱਗਦੀ ਆ, ਜਿਹੜਾ ਵੀ ਪੀਸ ਚੰਗਾ ਲੱਗਦਾ ਚੁਣ ਕੇ ਲਿਜਾ ਸਕਦੇ ਜੀ। ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸਰਵਣ ਸਿੰਘ ਦੇ ਫਾਰਮ ਤੋਂ। ਕਨੈਕਟ ਨੰਬਰ ਵੀਰ ਦਾ ਚੱਲਦਾ ਹੋਊ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ ਜੀ।